ਮੇਰਾ ਨਾਮ ਸੁਖਜੀਤ ਕੌਰ ਹੈ। ਮੈਂ ਰੋਜ਼ ਕਲੋਨੀ ਪਟਿਆਲਾ ਦੀ ਰਹਿਣ ਵਾਲੀ ਹਾਂ। ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ 12/8/2021 ਦੇ ਵਿੱਚ। ਉਦੋਂ ਤੋਂ ਹੀ ਮੈਂ ਆਪਣੇ ਮੰਮੀ ਪਾਪਾ ਕੋਲ ਰਹਿ ਰਹੀ ਹਾਂ। ਮੈਂ ਜੀ ਕ੍ਰਿਸ਼ਨ ਜੀ ਦੇ ਝੂਲੇ ਬਣਦੇ ਆ, ਬਾਜ਼ਾਰ ਦਾ ਕੰਮ ਕਰਦੀ ਸੀ। ਮਤਲਬ ਕਿ ਥੋੜਾ ਮੋਟਾ ਆਪਣਾ ਰੋਟੀ ਜੋਗਾ ਗੁਜ਼ਾਰਾ ਮੇਰਾ ਹੋ ਹੀ ਜਾਂਦਾ ਹੈ। ਮੇਰੇ ਕੋਲ ਇੱਕ ਸਿੰਪਲ ਮਸ਼ੀਨ ਸੀਗੀ, ਉਹਦੇ ਤੇ ਮੈਂ ਕੰਮ ਕਰਦੀ ਸੀ। ਉਹ ਮਸ਼ੀਨ 'ਚ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਸੀ, ਮਤਲਬ ਕਿ ਹਫਤੇ 10 ਦਿਨ ਬਾਅਦ ਉਹਨੂੰ ਠੀਕ ਕਰਵਾਉਣਾ ਪੈਂਦਾ ਸੀ। ਮੈਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ ਉਸ ਮਸ਼ੀਨ ਤੋਂ। ਉਸ ਤੋਂ ਬਾਅਦ ਮੈਨੂੰ khalsa aid ਵਾਲਿਆਂ ਦੀ ਨਿਊਜ਼ ਦੇਖੀ ਮੈंने ਤੇ ਉਹਨਾਂ ਨੇ ਮੇਰੀ ਬਾਂਹ ਫੜੀ। ਉਹਨਾਂ ਨੇ ਮੈਨੂੰ ਇਹ ਦੋ ਮਸ਼ੀਨਾਂ ਦਵਾਈਆਂ, ਮੇਰੀ ਹੈਲਪ ਕੀਤੀ। ਐਵੇਂ ਹੀ ਜੀ ਥੋੜਾ ਬਹੁਤਾ ਕੰਮ ਕਰ ਲੈਂਦੀ ਸੀਗੀ, ਜ਼ਿਆਦਾ ਕੰਮ ਵੀ ਨਹੀਂ ਹੁੰਦਾ ਸੀ ਕਿਉਂਕਿ ਮੈਨੂੰ ਕਿਡਨੀ ਮੇਰੀ ਇੱਕ ਹੈ, ਇਸ ਕਰਕੇ ਮੇਰੇ ਨਾ ਪੇਟ ਤੇ ਫਿਰ ਸੋਜਸ ਆ ਜਾਂਦੀ ਸੀ ਜ਼ਿਆਦਾ, ਜੇ ਮੈਂ ਜ਼ਿਆਦਾ ਕੰਮ ਕਰਦੀ ਸੀ। ਬਸ ਕੁਛ ਥੋੜੀ ਬਹੁਤੀ ਪੈਨਸ਼ਨ ਆ ਜਾਂਦੀ ਸੀਗੀ ਉਹਦੇ ਨਾਲ, ਇਸ ਤੋਂ ਇਲਾਵਾ ਸਾਡਾ ਕੋਈ ਉਹ ਨਹੀਂ ਸੀਗਾ ਗੁਜ਼ਾਰਾ। ਹਾਂਜੀ, ਮੈਂ khalsa aid ਵਾਲਿਆਂ ਨੇ ਮੇਰੀ ਮਦਦ ਕੀਤੀ। ਉਹ ਤੋਂ ਬਾਅਦ ਮਤਲਬ ਕਿ ਮੈਨੂੰ ਮਸ਼ੀਨ ਦੀ ਕੋਈ ਵੀ ਦਿੱਕਤ ਨਹੀਂ ਆਈ ਹੈਗੀ। ਮੇਰੀ ਮਸ਼ੀਨ ਵਧੀਆ ਚੱਲ ਰਹੀ ਹੈ। ਮੈਂ ਮਤਲਬ ਕਿ ਜਿੰਨਾ ਪਹਿਲਾਂ ਕੰਮ ਕਰਦੀ ਸੀ, ਉਹ ਤੋਂ ਥੋੜਾ ਜ਼ਿਆਦਾ ਕੰਮ ਮੇਰਾ ਚੱਲਣ ਲੱਗ ਗਿਆ। ਕਿਸੇ ਬਾਰੇ ਕੁਝ ਪਤਾ ਨਹੀਂ ਸੀਗਾ, ਬਸ ਇਹ ਵੀ ਮੈਨੂੰ ਫੋਨ ਤੇ ਹੀ ਮੈਂ ਐਡ ਦੇਖ ਰਹੀ ਸੀ ਤਾਂ ਮੈਨੂੰ ਪਤਾ ਚੱਲਿਆ ਕਿ khalsa aid ਵਾਲੇ ਹੈਲਪ ਕਰਦੇ ਨੇ, ਇਸ ਲਈ ਮੈਂ ਉਹਨਾਂ ਦਾ ਐਡਰੈਸ ਪਤਾ ਕੀਤਾ ਤੇ ਉਹਨਾਂ ਕੋਲ ਪਹੁੰਚੀ। ਹਾਂਜੀ ਵੀਰੇ, ਵਧੀਆ ਚੱਲਦਾ, ਠੀਕ ਚੱਲਦਾ ਹੈ। ਮਤਲਬ ਕਿ ਮੇਰੀਆਂ ਬੇਟੀਆਂ ਹੁਣ ਸਿਲਾਈ ਸਿੱਖਣ ਲੱਗੀਆਂ ਨੇ, ਉਹ ਵੀ ਸਿਲਾਈ ਕਰਦੀਆਂ ਨੇ ਆ ਕੇ ਇਹਦੇ ਤੇ। ਮੈਂ ਧੰਨਵਾਦ ਕਰਦੀ ਹਾਂ khalsa aid ਵਾਲਿਆਂ ਦਾ ਕਿ ਉਹਨਾਂ ਨੇ ਮੇਰੀ ਹੈਲਪ ਕੀਤੀ। ਮੈਂ ਚਾਹੁੰਦੀ ਹਾਂ ਕਿ khalsa aid ਵਾਲਿਆਂ ਨੂੰ ਵੱਧ ਤੋਂ ਵੱਧ ਦਸਵੰਧ ਦਿੱਤਾ ਜਾਵੇ ਤਾਂ ਕਿ ਉਹ ਮੇਰੇ ਵਰਗੇ ਗਰੀਬ ਲੋਕਾਂ ਦੀ ਹੈਲਪ ਕਰ ਸਕਣ। ਧੰਨਵਾਦ ਜੀ।